ਇਹ ਆ ਸੰਦੂਕ, ਇਹਦੇ ਚ ਆਪਾਂ ਨੂੰ ਰਵਾਈ।
ਅਮਨ ਦੇ ਕੱਪੜੇ।
ਆਪਾਂ ਨੂੰ ਰਵਾਰੂ ਹੋਈ, ਆਪ ਨਹੀਂ ਹੋਈ। ਸਨੋਵਰ ਦੀ ਤਾਂ ਕਹਿੰਦੇ ਗੱਲ ਬਣ ਗਈ ਆ, ਕਹਿੰਦੇ ਸਨੋਵਰ ਲਈ ਰਿਸ਼ਤਾ ਲੱਭਿਆ ਜਾ ਰਿਹਾ ਏ।
ਐਡਾ ਮੈਂ ਸੋਹਣਾ ਤਾਂ ਹੈ ਨਹੀਂ ਜਿੰਨੀ ਆਪਣੀ ਦੱਸ।
ਮੰਨਦਾ ਗਿਆ ਆ, ਮੰਨਦਾ ਗਿਆ ਉਸ ਨੂੰ।
ਕਿੰਨੀ ਰਿਸਪੈਕਟ ਇਹਨੂੰ, ਆਪਾਂ ਤੂੰ ਤੂੰ, ਉੱਥੇ ਤੁਸੀਂ ਹੋਣ ਲੱਗ ਪਈ ਇਹਨੂੰ, ਹਨਾ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ ਸਾਰੇ ਵੀਰ ਭਰਾ। ਤੇ ਤੁਹਾਨੂੰ ਪਤਾ ਵਿਆਹ ਦੀਆਂ ਬਸ ਤਿਆਰੀਆਂ ਜਿਹੜੀਆਂ ਖਤਮ ਹੋ ਚੁੱਕੀਆਂ ਤੇ ਅੱਜ ਅਮਨ ਨੂੰ ਲੈਣ ਚੱਲੇ ਆ। ਮੰਮੀ ਤਿਆਰ ਆ?
ਮੈਂ ਤਾਂ ਤਿਆਰ ਆ, ਤੁਸੀਂ ਨਹੀਂ ਉੱਠ ਕੇ ਤੁਰਦੇ ਕਿ ਕਿਹੜੇ ਵੇਲੇ ਦੀ ਤਿਆਰ ਹੋ ਗਏ?
ਤਿਆਰ ਆ?
ਮੈਂ ਵੇਲਾ ਕਿੰਨੀ ਦੂਰੋਂ ਆ ਗਿਆ ਵਾਂ।
ਤਿਆਰ ਆ, ਰੈਡੀ ਆ?
ਮੈਂ ਵੇਲਾ ਕਿੰਨੀ ਦੂਰੋਂ ਆ, ਕਿੰਨੀ ਦੂਰੋਂ।
ਰੈਡੀ ਆ?
ਮੈਂ ਰੈਡੀ ਆ ਵੇ। ਕੱਲ ਦੇ ਕੱਪੜੇ ਮੈਂ ਨਹਾ ਕੇ ਆਇਆ, ਕੱਪੜੇ ਕੱਲ ਦੇ ਪਾ ਲਏ।
ਉਵੇਂ ਚੱਲਿਆ ਹਨਾ?
ਮੈਂ ਦੌਰ ਉੱਥੇ ਨਹਾਤਾ, ਮੈਂ ਕਿਹਾ ਦੌਰ ਉਵੇਂ ਪਾ ਕੇ ਰੱਖਿਆ ਵੇ।
ਠੀਕ ਆ, ਮੰਮੀ ਨੂੰ ਫੁੱਲ ਚਾਅ ਵਾ ਕਿ ਚੱਲੀਏ ਛੇਤੀ ਛੇਤੀ ਲੈ ਕੇ ਆਈਏ ਅਮਨ ਨੂੰ। ਅੱਜ ਅਮਨ ਨੂੰ ਲੈ ਕੇ ਆਉਣਾ ਜੀ। ਕੰਟੀਨਿਊਟੀ ਰੱਖਿਓ ਜੀ, ਦੇਖਿਓ ਕਿੱਦਾਂ ਦੇ ਲੱਗੇ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਵੇਂ ਦਾ ਲੱਗਿਆ ਤੁਹਾਨੂੰ ਜੀ ਵਿਆਹ?
ਵਿਆਹ ਦਾ ਮੈਂ ਨਾ ਯਾਰ ਕੀ ਬਾਤ ਹੈ, ਆਪ ਨੂੰ ਵੇਖਿਆ ਨਹੀਂ ਗਿਆ ਵੈਸੇ, ਜ਼ਿੰਮੇਵਾਰੀ ਨਹੀਂ ਰਹਿ ਗਏ।
ਕਿਆ ਬਾਤ ਆ ਜੀ। ਹਾਂ, ਕਹਿੰਦੇ ਆਪਾਂ 600 ਬੰਦੇ ਦਾ ਇੰਤਜ਼ਾਮ ਸੀ, ਕਿੰਨੇ ਹੋ ਗਏ?
ਬੰਦਾ ਆਈ ਬਈ 1100
ਹਾਂ, ਰਿਕਾਰਡ ਤੋੜ ਚੀਜ਼ਾਂ ਕਰਤੀਆਂ।
ਗੈਦਰਿੰਗ 11, ਟੇਬਲ ਵੱਧ ਲਵਾਇਆ, ਸਾਰਾ ਕੁਝ ਵੱਧ ਲਵਾਇਆ।
ਦਾਰੂ ਬਹੁ ਵੀ
ਪਿੰਡ ਦੇ ਵੀ ਆਪਣੇ ਜਿਹੜੇ ਇੱਕ ਜਣ ਦੋ ਜਣੇ ਪੰਜ ਪੰਜ ਜਣੇ ਸਾਰਾ ਸਾਰਾ ਟੱਬਰ ਗਿਆ ਆਪਣੇ ਪਿੰਡ ਦੇ। ਵਧੀਆ ਵਿਆਹ ਵੇਖਣ ਗਏ, ਇੰਜੋਏ ਕਰਨ ਗਏ। ਤੇ ਦਾਰੂ ਪੇਟੀਆਂ ਘੱਟ ਲੱਗਣੀਆਂ, 8 ਪੇਟੀਆਂ ਲੱਗੀਆਂ ਬਈ।
ਆ
ਇੰਨੀ ਦਾਰੂ ਪੀਤੀ, ਇੰਨਾ ਚਾਅ ਕੀਤਾ, ਚਲੋ ਚਾਅ ਹੀ ਹੁੰਦਾ ਵਾ।
ਚਾਰ ਲੱਗਣੀਆਂ ਚਾਹੀਦੀਆਂ ਸੀ।
ਬਾਕੀ ਬਹੁਤ ਸੋਹਣਾ ਹੋ ਗਿਆ ਯਾਰ, ਵਾਹਿਗੁਰੂ ਕਿਰਪਾ ਨਾਲ।
ਬਹੁਤ ਵਧੀਆ ਹੋ ਗਿਆ, ਬਹੁਤ ਹੀ ਵਧੀਆ। ਇਹੋ ਹੀ ਇੱਜ਼ਤ ਹੁੰਦੀ ਆ, ਤੁਸੀਂ ਇੱਕ ਬੁਲਾਓ ਚਾਰ ਆਉਣ। ਮੈਂ ਇਹਨੂੰ ਇੱਜ਼ਤ ਮੰਨਦਾ ਜੀ। ਜੇ ਮੰਨ ਲਓ ਕਿ ਤੁਸੀਂ ਇਕੱਠ ਕੀਤਾ ਹੋਵੇ ਤੇ ਤੁਹਾਡੇ ਇਕੱਠ ਤੇ ਬੰਦਾ ਵਾ ਰਾਜੂ ਉਹਨਾਂ 500 ਸੱਦਿਆ ਹੋਵੇ ਤੇ ਆਵੇ 100 ਹੀ, ਉਹ ਵੀ ਕੋਈ ਬੰਦਾ ਪਾਇਦਾਰ ਨਹੀਂ ਹੁੰਦੇਗੇ। ਤੁਹਾਡਾ ਨਾਲ ਮੋਹ ਪਿਆਰ ਪਿੰਡ ਵਾਲਿਆਂ ਦਾ, ਸਾਡੇ ਨਾਲ ਬਹੁਤ ਵਧੀਆ ਪਿੰਡ ਵਾਲਿਆਂ ਦਾ ਮੋਹ ਪਿਆਰ, ਸਾਰੇ ਆਏ, ਸਾਰੇ ਪਿੰਡ ਵਾਲਿਆਂ ਦਾ ਧੰਨਵਾਦ ਕਰਦੇ ਹਾਂ। ਜੋ ਬਰਾਤੀਆਂ ਵੱਲੋਂ ਆਏ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੁਸੀਂ ਵਿਆਹ ਤੇ ਪਹੁੰਚੇ, ਟਾਈਮ ਕੱਢਿਆ, ਇੰਜੋਏ ਕੀਤਾ ਤੇ ਵਧੀਆ ਮੌਕਾ ਸੀ। ਚਲੋ ਇੱਦਾਂ ਹੀ ਹੁਣ ਬਸ ਗੁਰਸ਼ਨ ਸਿੰਘ ਹੋਣੀ ਕੁੜੀ ਲੱਭਣਗੇ ਆਪਦੇ ਲਈ, ਛੇਤੀ ਰਿਸ਼ਤੇ ਆਉਣਗੇ ਤੇ ਆ ਜਾਣਗੇ ਛੇਤੀ ਰਿਸ਼ਤੇ। ਇੱਕ ਅੱਧੀ ਕੋਈ ਹੋਊ ਆਪਣੇ ਨਸੀਬ 'ਚ ਵੀ ਤੇ ਪਰਿਵਾਰਕ ਕੁੜੀ ਕਰਾ ਲੈਣਾ ਪਿਆ ਅਗਲੇ ਸਿਆਲ ਆਪਣੀ ਵਾਰੀ। ਤੇ ਵੈਰੀ ਗੁੱਡ ਲੇਡੀਜ਼ ਤਿਆਰ? ਹਾਂ ਵੀ ਤਿਆਰ ਜੂ ਵੀ। ਕਿੱਥੇ ਚੱਲਾਂ ਅੱਜ? ਮਿਲਣੀ ਮਾਸੀ ਨੂੰ ਲੈਣ ਚੱਲੇ ਆ। ਤੇ ਚਲੋ ਬਾਕੀ ਵਲੌਗ ਮੈਂ ਜਦੋਂ ਜਦੋਂ ਸਾਰੇ ਤਿਆਰ ਹੁੰਦੇ ਉਦਾਂ ਦਾ ਤੁਹਾਨੂੰ ਦਿਖਾਉਣਾ ਆ। ਸਨੈਪਚੈਟ ਆਈਡੀ ਉਹੀ ਸੰਧੂ ਗੱਗੂ 1। ਮੇਰੇ ਭੈਣ ਦੇ ਵਿਆਹ ਵਾਲਾ ਬੜੀ ਮਹਿੰਦੀ ਜੀ ਚੜੀ।
ਆਵੇਂ ਗੁੰਡੇ।
ਲਓ ਜੀ, ਇਹ ਕੀ ਆ?
ਇਹ ਸੰਦੂਕ ਆ ਅਮਨ ਦੇ ਕੱਪੜੇ ਜਿਹੜੇ ਲੈ ਕੇ ਜਾਣੇ ਮੰਮੀ ਨੇ।
ਇਹ ਆ ਸੰਦੂਕ, ਇਹਦੇ ਚ
ਉਹਨੇ ਸਪੈਸ਼ਲ।
ਤਿਆਰ ਜੀ,
ਹਾਂ, ਤਿਆਰ
ਤਿਆਰ ਜੀ ਸੰਦੂਕ ਤਿਆਰ ਸਾਡਾ।
ਤਿਆਰ ਭੈਣ ਜੀ, ਤਿਆਰ ਭੈਣ ਜੀ, ਤਿਆਰ ਭਾਈ ਜੀ।
ਤਿਆਰ ਤਿਆਰ।
ਹਾਂ, ਤਿਆਰ ਹੈ ਜੀ।
ਤੁਸੀਂ ਨਹੀਂ ਜਾ ਰਹੇ?
ਇਹ ਘਰੇ ਆ, ਘਰੇ ਕੋਈ ਨਹੀਂ।
ਵੈਰੀ ਵੈਰੀ ਗੁੱਡ, ਚਲੋ ਘਰੇ ਕੋਈ ਨਹੀਂ, ਇਹਨਾਂ ਨੂੰ ਘਰੇ ਠੀਕ ਆ ਨਾ।
ਹਾਂ,
ਚੱਲੀਏ ਭਾਜੀ, ਚੱਲੀਏ।
ਹਾਂਜੀ ਹਾਂਜੀ, ਚਲੋ ਰੈਡੀ ਆ।
ਮੰਮੀ ਤੂੰ ਵੀ ਘਰੇ ਰਹਿ ਪਾ।
ਤਾਂ ਮੈਂ ਵੀ ਰਹਿ ਪੈਣਾ, ਮੈਂ ਬੈਠੀ ਆਂ ਇੱਥੇ।
ਫੋਟੋ ਖਿੱਚ ਲਈ ਇੱਕ ਸਾਰੇ ਜਾਣੇ ਇਹਨੂੰ ਫੜ ਕੇ ਸਾਹਮਣੇ ਖਿੱਚ ਲਈਏ।
ਹੈ ਹਾਏ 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 ਹਾਏ, ਜਿਹੜੀ ਗੱਲ ਆ ਤੂੰ ਕਹਿਤੀ ਨਾ ਸਨੋਵਰ, ਮੈਂ ਕਹਿ ਲਓ ਜੀ ਸਨੋਵਰ ਵੱਲੋਂ ਲਓ ਜੀ, ਲਓ ਰੈਡੀ ਆ।
ਬੰਦ ਕਰ। ਆਇਆ ਤੂੰ ਆਇਆ।
ਚੱਲੀਏ।
ਇੱਥੇ ਰੋ ਰੋ ਦੂਰੀ ਹੋ ਗਈ ਆ।
ਚੱਲੀਏ ਲੈ ਕੇ ਇਹਨੂੰ।
ਜਾਣਾ ਹੀ ਪੈਣਾ ਭਾਈ।
ਸ਼ਗਨ ਲੈ।
ਮੰਮੀ ਚੱਲੀਏ?
ਚੱਲ।
ਜਾਣਾ ਹੀ ਪੈਣਾ ਹੁਣ ਤਾਂ। ਮੰਮੀ ਨੇ ਅੱਜ ਕੁੜੀ ਲੈਣੀ ਅੱਜ ਵੇ ਚਾਅ ਸਾਰਿਆਂ ਨੂੰ ਪਹਿਲਾਂ ਤਿਆਰ ਮੰਮੀ।
ਉਹਨੂੰ ਵੀ 2 ਦਿਨ ਹੋ ਗਏ।
ਉਹਦੇ ਚ।
ਆਹੋ।
ਉਹਨੂੰ ਵੀ ਚਾਅ ਕੀ ਆ ਜਾਓ ਛੇਤੀ ਲੈ ਜਾਓ ਮੈਨੂੰ।
ਉਹ ਉਤਰੀ ਪਈ ਆ ਉੱਥੇ।
ਕਿੱਥੇ ਘੰਟਾ ਨਹੀਂ ਪਰੇ ਗਈ ਘਰੋਂ।
ਹਾਂ ਤੇ ਅੱਜ 2 ਦਿਨ ਕੱਢ ਗਈ ਆ।
ਇੱਥੇ ਅੱਜ ਤੀਜੇ ਦਿਨ ਲੈਣ ਜਾਣਾ ਆ।
ਇਹ ਚ ਕੀ ਆ?
ਹਾਏ ਭਰਾਵਾ, ਕਿੰਨੀ ਕੁ ਵਾਰ ਇਹਨੇ ਜਮਨ ਦਾ ਉਹ ਕਲੀਰੇ ਵਾਲਾ।
ਓਏ ਇਹ ਚ। ਉਹ ਚੱਟ ਕੇ ਇਹਨੂੰ ਮੈਂ ਉਹ ਚ ਪੁੱਛੀ ਜਾਣਾ, ਇਹ ਚ ਕੱਪੜੇ ਮੈਂ ਉਹ ਚ ਪੁੱਛੀ ਜਾਣਾ, ਛੱਤੀ ਨੂੰ ਪੁੱਛ ਲਓ ਉਹ ਚ ਕੀ ਆ।
ਹਾਂਜੀ।
ਆਪਣੀ ਰੌਣਕ ਹੀ ਉਹਦੇ ਨਾਲ ਸੀ ਘਰੇ।
ਸਹੀ ਗੱਲ, ਅੱਜ ਨੂੰ ਲੈ ਕੇ ਆਉਣਾ ਵੀ ਰੌਲਾ ਪਾਉਂਦੀ ਗੱਡੀ ਚ ਆਉਂਦੇ ਆ। ਉੱਥੇ ਨਹੀਂ ਉਹਨੇ ਬੋਲਣਾ ਕਿਰਾ। ਹਾਂ ਆਉਂਦੇ ਆਉਂਦੇ ਆਪਾਂ ਨੂੰ ਸਾਰਾ ਉਹਨੇ ਰਾਸ਼ਨ ਦੇ ਦੇਣਾ ਕਿ ਆਹ ਕੱਪੜਾ
ਇਹ ਕਿਹੜੀ ਗੱਡੀ ਰੱਖੀ ਸਰਕਾਰ? ਇਹ ਚ ਕੀ ਰੱਖਿਆ ਹੋਇਆ ਪਿੱਛੇ?
ਕੱਪੜਾ ਇਹ ਮਾਰਨਾ।
ਇਹਦੇ ਚ ਬਹਿ ਜਾਓ ਗਾਂਹ, ਸੌਦਾ ਮੋੜ ਆਇਓ ਸਿੱਧਾ।
ਸਭ
ਲੈ।
ਟਰੈਕਟਰ ਕੱਢ ਦੇ, ਟਰੈਕਟਰ ਬਾਹਰ, ਟਰੈਕਟਰ ਕੱਢ ਦੇ। ਇਹਦੇ ਚ ਬਹਿ ਜਾਓ।
ਟਰੈਕਟਰ ਕੱਢ ਦੇ ਬਾਹਰ।
ਟਰੈਕਟਰ ਕੱਢ ਦੇਣਾ, ਆ ਜਾ।
ਭਰਾਵਾ ਵੀਡੀਓ ਬਣਾਉਂਦੇ ਸੀ ਤਾਂ ਗੱਡੀ ਅੱਗੇ ਕੱਢਦੇ, ਕਦੇ ਪਿੱਛੇ ਲਾਉਂਦੇ।
ਕੱਲ ਨਵਾਂ ਬੋਏ ਫੇਰ ਖਰਾਬ ਕਰਾਈ ਫਿਰਦਾ।
ਨਹੀਂ ਹੁਣ ਕੀਤਾ ਸਾਫ ਜਿਹਾ ਉੱਤੇ।
ਨੇ ਮੰਡੀ ਮੈਡਮ ਆਉਂਦੀ।
ਟਰੋਫੀਆਂ ਲਿਆ ਕੀਤੀਆਂ ਆਰਡਰ।
ਇੱਧਰ ਵੇਖੀ, ਇੱਧਰ ਵੇਖੀ, ਪਾਸ ਵੀ ਕਰਨੀ ਇੰਡੀਕੇਟਰ ਦੇ ਕੇ।
ਰੌਲਾ ਆ ਸੁਣ ਕੇ ਉਹ ਗੱਡੀ ਪਿੱਛੇ ਕਰੋ, ਅਸੀਂ ਅੱਗੇ ਕੱਢਣੀ ਆ।
ਐ ਥੋੜਾ ਨਾ ਗਿਆ। ਲੈ ਇਹ ਦੱਸ ਨਾ।
ਇਹਨਾਂ ਨੂੰ ਪਤਾ ਨਹੀਂ ਉਹ ਚੀਜ਼ਾਂ ਬਾਰੇ।
ਇਹ ਚੀਜ਼ਾਂ ਦਾ ਪਤਾ ਤਾਂ ਆ।
ਨੌਲੇਜ ਦੇਣੀ ਪੈਂਦੀ ਇਹਨਾਂ ਨੂੰ।
ਚਲੋ।
ਕੀ ਹੁੰਦਾ?
ਆ ਕੀ ਚੱਕ ਲੈ ਜੇ ਸੰਦੂਕ ਜੀ।
ਇਹ ਚਰਾ ਰੱਖ ਖਜ਼ਾਨਾ ਵਾ।
ਹੈ?
ਮਹਾਰਾਜਾ ਦਾ ਖਜ਼ਾਨਾ ਇੱਥੇ ਆ।
ਮਹਾਰਾਜਾ ਦਾ ਖਜ਼ਾਨਾ।
ਕਿਹੜੇ ਹਿਸਾਬ ਨਾਲ ਮਿਲੂ ਕਿਹੜੇ ਹਿਸਾਬ ਨਾਲ ਉਹਨਾਂ ਨੂੰ ਮੈਂ?
ਹੈ? ਤੂੰ ਬਸ ਐ ਮੋਢਾ ਨਾ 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 ਨਹੀਂ, ਤੂੰ ਮੋਢਾ ਹੀ ਨੀਵਾਂ ਕਰਨਾ। ਲਓ ਜੀ ਭਾਈ, ਉਹ ਤਾਂ ਗਈਆਂ ਚਲੀਆਂ ਵਾ।
ਪੈਰੀਂ ਡਿੱਗੀ ਜਾਣਾ ਤੂੰ ਬਸ, ਹੋਰ ਤਾਂ
ਆਹੋ, ਕੁਛ ਨਹੀਂ ਹੋਰ ਕਰਨਾ। ਚਲੋ ਚੱਲੀਏ, ਡੀਕੀ ਜਾਂਦੇ ਹੋ।
ਆਉਂਦੇ ਖਾਲੀ ਵੀ ਹੋਣ ਲੱਗ ਪਿਆ।
ਹੈ?
ਖਾਲੀ ਵੀ ਹੋ
ਉਹ ਕਹਿੰਦਾ ਖਾਲੀ ਹੋ ਜਾਣਾ, ਫਿਰ ਭਰਨਾ ਵੀ ਆ।
ਉਹ ਵੇਲਾ ਖਾਲੀ।
ਟੱਬਰ ਨੂੰ ਵੇਖੀ ਕਿੱਡਾ ਚਾਅ ਵਾ। ਬਾਹਰ ਕੁਰਸੀਆਂ ਦਾ ਯਾਤਰਾ ਬਾਹਰ ਅੰਦਰ ਹੀ ਆ ਗਏ ਸਭ। ਲਓ ਵੀ ਸੋਫਿਆਂ ਦੇ ਉੱਤੇ ਵਿਰਾਜਮਾਨ ਹੋ ਚੁੱਕੇ ਨੇ।
ਅਮਨ ਦੇ ਸੋਫੇ ਜਿਹੜੇ ਦਿਖਾਏ ਨਹੀਂ ਚੰਗੀ ਤਰ੍ਹਾਂ ਵੇਖੋ ਕਿੱਡੇ ਜ਼ਿਆਦਾ
ਵਧੀਆ ਲੱਗਦੇ ਆ ਨਾ ਬੈਠੇ। ਇਹ ਭਾਈ ਠੀਕ ਹੈ, ਫੁੱਲ ਕੰਫਰਟ ਚ।
ਆ ਗਈ, ਆ ਗਈ, ਆ ਗਈ।
ਉਹ ਆ ਗਈ ਮੱਟੋ।
ਹਾਂ, ਇਹ ਸਾਰਿਆਂ ਨੂੰ ਬਈ।
ਆਹੋ।
ਚਾਕਲੇਟ ਦੇਤੀ ਮਾਸੀ ਨੂੰ ਭਰਾ।
ਉਹਨੇ ਬਈ ਟੋਟਲੀ ਇਗਨੋਰ ਕਰ ਰਹੀ ਐ ਇਸ ਟਾਈਮ ਉਹ ਮਾਸੀ ਕੋ ਆਪਦੀ ਕੋ। ਇਸ ਟਾਈਮ ਨਹੀਂ ਉਹਨੇ ਕਿਸੇ ਹੋਰ ਦੀ ਸੁਣਨੀ ਗੱਲ। ਹਾਂ, ਰੋਈਆਂ ਬਹੁਤ ਉਦੋਂ ਉੱਥੇ, ਬਹੁਤ ਬਾਂਹ ਬਾਂਹ ਇਹਨਾਂ ਨੇ।
ਇੱਥੇ ਆ ਕੇ ਕਿੰਨਾ ਟਾਈਮ ਹੁੰਦੀ ਸੀ?
ਹੈ ਨਾ, ਇਹ ਤੇ ਹਰਮਨ ਦੋਨੇ ਆ ਇਹਨਾਂ ਦੀ।
ਕਿਵੇਂ?
ਹਰਮਨ ਤੇ ਅਮਨ ਹੀ ਸੀ ਇਹਨਾਂ ਦਾ ਪੱਖ ਲੈਣ ਵਾਲੇ।
ਇੱਥੇ ਨਹੀਂ ਰੋਈ।
ਆਪਾਂ ਨੂੰ ਰਵਾਈ।
ਆਪਾਂ ਨੂੰ ਰਵਾ ਆਈ, ਆਪ ਨਹੀਂ ਰੋਈ।
ਵੇਖ ਲੈ ਦੱਸ।
ਕੱਲ ਜਦੋਂ ਲੰਘੇ ਉਦੋਂ ਰੋਈ ਫਿਰ।
ਲਓ ਵੀ ਸਨੋਵਰ ਦੀ ਤਾਂ ਕਹਿੰਦੇ ਗੱਲ ਬਣ ਗਈ ਆ, ਕਹਿੰਦੇ ਸਨੋਵਰ ਲਈ ਰਿਸ਼ਤਾ ਲੱਭਿਆ ਜਾ ਰਿਹਾ ਹੈ।
ਇਸ ਵਾਲੇ ਰਿਸ਼ਤਾ ਲੱਭਣ ਲਈ
ਠੀਕ ਹੈ, ਵਿਚੋਲਨ ਸਾਹਿਬ ਬੈਠੇ ਹੋਏ ਨੇ, ਸਨੋਵਰ ਕੋ ਪੁੱਛਿਆ ਜਾ ਰਿਹਾ, ਹਾਂ ਪੁੱਛਿਆ ਜਾ ਰਿਹਾ ਵੀ ਕੀ ਕੀ ਵੀ ਕਿਵੇਂ ਦੀ ਕੁੜੀ ਹੈ, ਕੀ ਕੀ ਚੀਜ਼ਾਂ ਆਪਣੇ ਘਰ ਦੇ ਵਿੱਚ, ਹਾਂ ਸਾਰਾ ਕੁਝ ਪੁੱਛਿਆ ਜਾ ਰਿਹਾ ਬਾਈ
ਬਹਿ ਗਿਆ। ਉਹ ਇਨਫੋਰਮੇਸ਼ਨ ਪੁੱਛ ਰਹੀ ਤੁਹਾਨੂੰ ਕਿੱਦਾਂ ਦੀ ਕੁੜੀ ਚਾਹੀਦੀ, ਕੀਤਾ ਕੀ ਉਹਨਾਂ ਸਨੋਵਰ ਨੇ, ਕਿਹੜਾ ਮੈਂ ਪਸੰਦ ਹੀ ਕੀਤਾ ਘਰਦਿਆਂ ਨੂੰ।
ਮੈਨੂੰ ਕਹਿੰਦਾ
ਸਨੋਵਰ ਤੋਂ। ਲੈ ਵੀ ਸਨੋਵਰ ਵੇਖ ਕੱਚਾ ਕੱਚਾ ਹੀ ਜਾਂਦਾ ਓਏ।
ਕਿ ਉਹਦੇ ਵਿਆਹ ਦਾ ਸ਼ਗਨ ਮੇਰਾ ਅਮਨ ਘਰੇ ਹੈਗਾ, ਮੇਰੇ ਘਰੇ ਪਿਆ। ਏਦਾਂ ਕਰੂੰਗਾ, ਮੈਂ 31,000 ਫੜਾ ਦੂੰਗਾ ਉਹਨੂੰ, ਕਹੂੰਗਾ 2100 ਰੱਖ ਲਾ ਤੇ ਬਾਕੀ ਵਾਪਸ ਕਰ ਲਾ। ਮੈਂ ਕਿਹਾ ਤੂੰ ਦੇ ਹੀ 2100 ਦੇ ਭਰਾ।
ਆਹੋ ਲੈ ਸਨੋਵਰ ਦੀ ਗੱਲ ਬਣ ਗਈ ਵੀ। ਲੈ ਵੀ ਸਨੋਵਰ ਸਾਡਾ ਵੀ ਮੰਗਿਆ ਜਾਏਗਾ ਜਿਸ ਹਿਸਾਬ ਨਾਲ ਵਿਚੋਲਨ ਇਨਫੋਰਮੇਸ਼ਨ ਇਕੱਠੀ ਕਰ ਰਹੀ ਸਨੋਵਰ ਬਾਰੇ।
ਆਣ ਕੇ ਦੱਸੂਗਾ ਆਪਾਂ ਨੂੰ, ਸਹੁੰ ਖਵਾਉਣੀ ਪਹਿਲਾਂ ਇਹਨੂੰ।
ਹਾਂ
ਹਾਂ, ਸਹੀ ਗੱਲ ਆ, ਸੌਂ ਖਵਾ ਕੇ ਫੇਰ ਪੂਰੀਆਂ ਸੱਚੀਆਂ ਗੱਲਾਂ ਬਾਹਰ ਆਉਣਗੀਆਂ।
ਵੀ ਕਿਹੜੇ ਕੀ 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 ਗੱਲਾਂ ਹੋਈਆਂ ਵੀ ਕੀ ਕੀ ਚੀਜ਼ ਚੱਕਰ ਕੀ ਕੀ ਹੋਵੇ ਹੋਵੇ। ਕਿੱਡਾ ਸਿਆਣਾ ਬਾਊ ਬਣਿਆ ਬੈਠਾ ਤੇ ਲੈ।
ਗੱਲਾਂ ਬਣ ਗਿਆ ਵਾ,
ਆਹੋ ਲੈ ਵੇਖ ਤਾਂ ਹੀ ਕਿੱਡਾ ਸਿਆਣਾ ਬਾਊ ਬਣਿਆ ਵੇ।
ਕੋਲੇ ਪੈ ਗਿਆ ਵਾ।
ਹੋਰ ਜਮਾ ਨਾਲ ਕੁਰਸੀ ਨਾਲ ਕੁਰਸੀ ਜੋੜ ਕੇ ਬੈਠੇ ਹੋਏ ਆ ਦੋਵੇਂ ਵਿਚੋਲਣ।
ਕੋਈ ਪਤਾ ਨਹੀਂ ਕੋਈ ਕੁੜੀ ਲੱਭੀ ਹੋਵੇ ਨਾ ਉੱਚੀ ਲੰਮੀ ਇਹਦੇ ਲਈ।
ਹਾਂ ਕਹਿੰਦੇ ਹੋਣੀ ਕੱਦ ਕਾਠ ਚੰਗਾ, ਮੁੰਡਾ ਸੋਹਣਾ ਸੁਨੱਖਾ, ਕੋਈ ਚੰਗੀ ਕੁੜੀ ਲੱਭੀ ਹੋਵੇ।
ਘੋੜੀਆਂ ਪਾਲਟੀਆਂ ਸਨੋਵਰ ਵਾਲਾ।
ਫੋਟੋਆਂ ਫਾਟੋਆਂ ਦਿਖਾਉਂਦੇ।
ਆਹੋ ਵਧਾਈਆਂ ਬਣ ਗਈਆਂ ਤੇ।
ਆ ਗਏ ਆ ਗਏ ਆ ਗਏ ਆ ਗਏ ਆ ਗਏ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋ ਗਈ ਸਤਿ ਸ੍ਰੀ ਅਕਾਲ ਜੀ।
ਹਜੇ ਨਹੀਂ ਜਦੋਂ ਮੂਡ ਹੋਇਆ ਆਪਦਾ।
ਇਹ ਨਹੀਂ ਸਤਿ ਸ੍ਰੀ ਅਕਾਲ ਬੁਲਾਉਂਦੇ, ਬੜੀ ਢੀਠ ਆ ਭਰਾਵਾ ਇਹ।
ਝੂਠ ਨਹੀਂ ਗੱਲ ਕਰਦੇ, ਉਹ ਗੱਲ ਇਹ ਆ ਉੱਥੇ ਆਪਣੇ ਕੋਈ ਫੈਮਿਲੀ ਆਈ ਹੋਣੀ ਦੋ ਕਿਤੇ ਹਨਾ, ਤੇ ਉਹ ਕਹਿੰਦੇ ਕਿ ਇੱਕ ਉਹਦਾ ਕੁੜੀ ਬਾਹਰ ਉੱਥੇ ਸਪੇਨ ਚ ਪੱਕੀ ਆ, ਤੇ ਉਹ ਕਹਿੰਦੇ ਉਹਦੀ ਮੰਮੀ ਦੇ ਨਾਲ ਕਹਿੰਦੇ ਫੋਟੋ ਖਿਚਾਈ ਆ, ਤੇ ਉਹ ਕਹਿੰਦੇ ਇਹਦਾ ਰਿਸ਼ਤਾ ਕਰਾ ਦਿਓ।
ਹੂੰ ਹਾਂ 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 ਠੀਕ ਹੈ। ਫਿਰ ਤੂੰ ਕੀ ਕਿਹਾ?
ਤੇ ਮੈਂ ਕਿਹਾ ਮੈਂ ਹਜੇ ਇਹਦਾ ਆਪਣਾ ਛੋਟਾ ਹਜੇ, ਮੈਂ ਕਿਹਾ ਹਜੇ ਮੇਰਾ ਕੋਈ ਇਰਾਦਾ ਨਹੀਂ।
ਛੋਟਾ ਵਾ।
ਤੇ ਕਹਿੰਦੀ ਮੇਰੀ ਕਹਿੰਦੀ ਸੱਸ ਨੌ ਸੱਸ ਨਹੀਂ ਕਿਹੜੀ ਆ, ਉਹ ਕੁੜੀ ਆਸਟ੍ਰੇਲੀਆ, ਉਹ ਮਨੀਲਾ ਜਾ ਉਹ ਹਨਾ, ਤੇ ਆਸਟ੍ਰੇਲੀਆ ਜਾਣਾ ਉਹਨਾਂ ਨੇ ਜਾਂ ਉਹਦਾ ਉਹ, ਮੈਂ ਕਿਹਾ ਹਜੇ ਆਪਣਾ ਇਰਾਦਾ ਨਹੀਂ।
ਹਾਂ ਹਾਂ ਹੂੰ ਹੂੰ ਫੇਰ
ਐਡਾ ਮੈਂ ਸੋਹਣਾ ਤਾਂ ਹੈ ਨਹੀਂ ਜਿੰਨੀਆਂ ਕੁੜੀਆਂ ਦੱਸ ਗਏ।
ਨਹੀਂ, ਮੰਨਦਾ ਗਿਆ ਆ, ਮੰਨਦਾ ਗਿਆ ਉਸ ਨੂੰ।
ਨਹੀਂ ਨਹੀਂ, ਮੈਂ ਹਜੇ ਨਹੀਂ ਹਜੇ।
ਵੇਖ ਲਓ, ਦੋ ਵਾਰ ਗੱਲ ਵਾਹਵਾ ਕਰਾਇਆ ਕੁਰਸੀ।
ਵਿਆਹ 'ਚ ਵੇਖਿਆ ਹੋਣਾ ਮੈਨੂੰ ਉਹਨਾਂ ਨੇ।
ਓਹੋ, ਗੱਲਬਾਤ ਹੈ ਇਸ ਰੋਡ ਦੀ।
ਮੈਂ ਉਦਾਂ ਦੋ ਵਾਰ ਦਿਲ ਸੋਹਣਾ ਲੱਗਾ, ਹੁਣ ਵੇਖੋ ਆਣ ਕੇ ਕਿਵੇਂ ਦੀ ਸ਼ਕਲ ਸਾਡੀ।
ਨਹੀਂ ਨਹੀਂ, ਫਿਰ ਵੀ ਉਹ ਨਹੀਂ ਸੋਹਣਾ ਨਹੀਂ ਮੈਟਰ ਕਰਦਾ, ਸੰਸਕਾਰ ਮੈਟਰ ਕਰਦੇ। ਉਹ ਤੇਰੇ ਬੜੇ ਚੰਗੇ ਆ।
ਹਾਂ, ਉਹ ਕਹਿੰਦਾ ਨੇਚਰ ਬਹੁਤ ਵਧੀਆ ਲੱਗਾ ਕਹਿੰਦੇ।
ਹਾਂ, ਉਹ ਤੇਰੇ ਬਹੁਤ ਚੰਗਾ ਵਾ।
ਹਾਂ, ਨੇਚਰ ਆਪਣਾ, ਮੈਂ ਨੇਚਰ ਆਹੀ ਨੇਚਰ ਦੀ ਖੱਟੀ, ਨੇਚਰ ਦੀ ਖੱਟੀ ਖਾਈ ਜਾਂਦੇ ਮੈਂ ਕਿਹਾ।
ਨੇਚਰ ਦਾ ਸਿਗਨੇਚਰ ਦੋਵੇਂ ਸਰੋਵਰ ਦੇ ਚੰਗੇ ਆ।
ਬਾਕੀ ਚਲੋ ਵਾਹਿਗੁਰੂ ਜਿੱਥੇ ਸੰਜੋਗ ਹੋਏ ਵੀ ਉੱਥੇ ਹੋ ਹੀ ਜਾਣਾ, ਬੰਦਾ ਲੱਖ ਭੱਜ ਲੈ ਜਿੱਥੇ ਨਹੀਂ ਮਾਸੜੀ ਸਹੀ ਗੱਲ ਆ ਨਹੀਂ।
ਹੂੰ ਪਰ ਇਹਦਾ ਹੋ ਨਹੀਂ ਨਾ ਸਾਡਾ, ਪਹਿਲਾਂ ਗੁਰਸ਼ਰਨ ਸਿੰਘ ਵਾਲਾ ਹੋਣਾ ਨਾ,
ਹਾਂ, ਪਹਿਲਾਂ ਗੁਰਸ਼ਰਨ ਸਿੰਘ ਮਗਰੇ ਆਪੇ ਕਰਾ ਲਾਂਗੇ।
ਫੇਰ ਇਹਦੀ ਵਾਰੀ ਆਉਣੀ ਨਾ, ਮੇਰੇ ਤੋਂ ਪਹਿਲਾਂ ਕਿਵੇਂ ਕਰਾ ਲੇਗਾ ਇਹ? ਬਾਕੀ ਇਹ ਤਾਂ ਮੰਨ ਉਹਦੇ ਘਰ ਦੇ ਮਾਤਾ ਨਾ ਮੰਨੀ ਫੇਰ ਉਹਨੇ ਕਹਿਣਾ ਜੁੰਡੇ ਵੱਢ ਦੂੰ ਮੈਂ। ਚੱਲ ਕੋਈ ਨਹੀਂ, ਵਧੀਆ ਹੁੰਦਾ,
ਵਧੀਆ ਕੀ ਆ, ਮੈਂ ਨਾ ਕੋਈ ਟੋਕਰੀ ਲੈ ਕੇ ਸ਼ਗਨ ਪਾਇਆ ਜਿਹੜਾ ਵਧੀਆ ਹੋਈ।
ਵਧੀਆ ਲੱਗਿਆ ਤੈਨੂੰ ਸਨੋਵਰ? ਚਲੋ ਵਧੀਆ ਲੱਗਿਆ ਜੀ ਸਾਨੂੰ, ਵਧੀਆ ਸਨੋਵਰ ਦੀਆਂ ਗੱਲਾਂ ਸੁਣ ਕੇ ਸਾਨੂੰ ਵਧੀਆ ਲੱਗਿਆ।
ਖੋਲੀ ਬੈਠੀਆਂ ਹੀ ਸਾਰਾ ਕੋਈ।
ਆਹ ਵੇਲਾ, ਆਹ ਅਲਮੀਰਾ ਕਿਸੇ ਨੇ ਨਹੀਂ ਵੇਖੀ ਸੀ ਬਈ। ਆਹ ਬੰਦੀ ਸੀਗੀ, ਆਹ ਅਲਮੀਰਾ ਬਹੁਤ ਸੋਹਣੀ ਲਿਆ ਕੇ ਦਿੱਤੀ ਇਹਨੂੰ, ਮਤਲਬ ਲੋਹੇ ਦੀ ਲਿਆ ਕੇ ਦਿੱਤੀ, ਉਹ ਲੱਕੜਾਂ ਦੀਆਂ ਸਾਡੀਆਂ ਦਾ ਬੇੜਾ ਗਰਕ ਹੋ ਗਿਆ ਸੀ।
ਹੂੰ
ਸੋਹਣੀ ਸੀ ਨਾ ਅਲਮੀਰਾ, ਵੇਖੀ ਓਏ
ਆ ਕੀ ਕਰਨ ਦਈਆਂ? Just married. ਆ ਕੀ ਕਰਨ ਦਈਆਂ ਤੁਸੀਂ?
ਆ ਵਧੀਆ ਲੱਗਿਆ ਨਾ, ਜਿਆਦੇ ਵੱਡੇ ਲਿਆਉਂਦੇ ਸੋਹਣੇ ਲੱਗਣਾ, ਕਿੱਡੇ ਸੋਹਣੇ ਲੱਗਦੇ ਆ।
ਨਹੀਂ ਨਹੀਂ, ਆਹ ਘੈਂਟ ਆ, ਹਾਂ।
ਆ ਕੀ ਆ?
ਤੇ ਤੁਸੀਂ ਖੋਲ ਖੋਲ ਕਾਹਤੋਂ ਵੇਖਣ ਡਈਆਂ ਮਾਸੀ ਦਾ ਮੇਕਅਪ?
ਫੋਨ ਫਾਨ ਚਾਰਜ ਲਾ ਰੱਖਿਆ ਮੰਨੇ ਆਪਦੇ, ਵੇਖ ਲਾ।
LCD ਦਾ ਇੱਥੇ ਵੀ ਲੱਗ ਜਾਊਗੀ, ਇੱਥੇ ਵੀ ਹੈਗਾ।
ਨਹੀਂ, ਸਾਹਮਣੇ ਲੱਗੂਗੀ ਜਮਾ। ਇੱਥੇ ਲੱਗੂਗੀ। LCD ਇਹਨਾਂ ਨੇ ਖੋਲੀ ਨਹੀਂ ਤਾਂ ਮੈਂ ਇਹਨੂੰ ਕਿਹਾ AC ਵੀ ਇੰਸਟਾਲ ਕਰਾ ਹੀ ਲਓ ਹੁਣ।
ਕੀੜਾ ਨਹੀਂ ਜਾਂਦਾ ਸਾਡੇ।
ਐ ਭੈਣ ਉਹਨੇ ਡਾਉਣ ਗੁੱਡਾ।
ਆਹੋ।
ਭਾਜੀ ਕਹਿੰਦਾ ਕਿਹੜੇ ਕੰਮਾਂ 'ਚ ਲਾਏ ਹੋਏ।
ਭਾਈ ਹੁਣੀ ਆਓ ਕਿਤੇ ਗੁੱਡਾ ਢਾਈਏ ਕਿਹੜਾ ਪਹਿਲਾਂ ਲਾ।
ਬਹੁਤ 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 ਆ ਬਾਬਾ, ਬਣਾਉਣਾ ਹੀ ਆ, ਉਹ ਕਰਾਉਣੀ ਬੇਇੱਜ਼ਤੀ ਆਪਾਂ।
ਇਧਰ ਵੇ ਮੋਹਰੇ ਵੇ ਕੱਢੇ।
ਆਹ ਵੇ ਗਿੱਟੀ ਪੱਟੀ ਆ, ਉਹ ਗੱਟੀ ਚਾਹੀਦੀ ਆ ਆਪਾਂ ਨੂੰ, ਗੱਟੀ ਨਾ ਘਵਾ।
ਆ ਵੇ, ਆ ਚੱਕ।
ਲਿਆਓ ਭਾਜੀ।
ਪੂਰਾ ਚੜਾ ਕੇ ਤੋੜ ਦਿਓ ਜੇ, ਕੋਈ ਚੱਕਰ ਨਹੀਂ।
ਆ ਲੈ, ਕਿਉਂ ਗੱਲ ਚਾਈਨਾ ਤੇ ਨਹੀਂ ਡੋਰ ਦੂਜੀ ਆ ਨਾ? ਹੈਂ, ਚਾਈਨਾ ਨਹੀਂ, ਧਾਗੇ ਵਾਲੀ ਆ।
ਧਾਗੇ ਵਾਲੀ ਆਹ, ਚਾਈਨਾ ਨਹੀਂ ਕੋਈ ਫਾਇਦਾ ਨਹੀਂ ਕੋਈ ਯਾਰ।
ਉਹ ਹੱਥਾਂ 'ਚ ਬਹੁਤ ਫਿਰਦੀ।
ਉਹ ਨੁਕਸਾਨ ਆ, ਆਪਾਂ ਜੱਟ ਡਾਉਣਾ ਹੁੰਦਾ, ਬਸੰਤ ਮਨਾਉਣੀ ਹੁੰਦੀ ਆ।
ਆ ਐਵੇਂ ਕੋ ਸੌ ਧੌਣਾ ਵੱਢ ਦੇਈਆਂ ਮੈਂ।
ਨੁਕਸਾਨ ਬਹੁਤ ਹੁੰਦੇ ਬਈ, ਇਹ ਤਾਂ ਬੰਦ ਕਰਨੀ ਚਾਹੀਦੀ ਆ। ਧਾਗੇ ਵਾਲੀ ਵਧੀਆ ਇਹ ਗੁੱਡਾ ਡਾਉਣਾ।
ਜਾਂਦੇ ਲੋਕਾਂ ਦੇ ਗਲਾਂ 'ਚ ਪੈ ਜਾਂਦੀ ਵੀਰੇ ਤਾਂ।
ਉਹ ਵੀਰੇ ਗਲਤ ਚੀਜ਼ ਆ ਉਹ।
ਉਹ ਨਹੀਂ ਚਾਹੀਦੀ।
ਆਪਾਂ ਇਹ ਹੱਕ ਚ ਆਏ ਨਹੀਂ।
ਆਹੋ ਆਹੋ।
ਇਹ ਕਿਹੜੀ ਆ?
ਇਹ
ਲੈ ਵੀ ਪਤੰਗ ਡਾਲੋ।
ਪਤੰਗ ਲਿਆ ਚੜਾ ਗੋਰੀਏ।
ਮਿੱਤਰਾਂ ਪਤੰਗ ਲਿਆ ਚੜਾ ਗੋਰੀਏ।
ਢਿੱਲਾ ਭਾਈ ਪਤੰਗ ਥੋੜਾ।
ਟਾਈਟ ਕਰਨ ਵਾਲਾ।
ਇਹ ਤੋੜ ਦੇ ਮੈਂ।
ਤੋੜ ਦੀ।
ਪਰੀਆਂ ਤੇ ਢਿੱਲੀ ਹੁੰਦੀ ਆ।
ਨਹੀਂ, ਚੱਪਰ ਚਾਹੀਦਾ।
ਚੱਪਰ ਚਾਹੀਦਾ, ਚੱਪਰ।
ਉਹ ਡੋਰ ਵਧੀਆ ਭਾਜੀ, ਮੈਨੂੰ ਬਹੁਤ ਵਧੀਆ ਲੱਗੀ ਡੋਰ ਧਾਗੇ ਵਾਲੀ ਨਾ, ਜਿਹੜੀ ਚੀਜ਼ ਆ।
ਹਾਂ।
ਇਹਨਾਂ ਦਾ ਐਵੇਂ ਉਹ ਕੋਈ ਨਾ ਵੱਡਾ ਵੱਡੇ ਜਾਓ, ਫਿਰ ਕੀ ਆ, ਬੇਇੱਜ਼ਤੀ ਹੋ ਜੂਗੀ ਤੁਹਾਡੇ ਪਿੰਡ 'ਚ, ਕੋਈ ਚੱਕਰ ਨਹੀਂ।
ਉਹ ਕਿੱਥੇ ਨਹੀਂ ਹੋਈ ਆਪਣੀ।
ਉਹਨਾਂ ਕਹਣਾ ਤੁਸੀਂ ਡਾਉਂਦੇ ਪਏ, ਤੁਹਾਡੇ ਨਾਲ ਲੱਗਣਾ।
ਕੱਲ ਗਲਾਸ ਦੀ ਤੂੰ ਕਰਾਹ ਮਾਰੀ ਆ
ਤੋਰੀ ਬੜੀ ਬਾਹਲੀ ਉਹ ਭਰਾਵਾ, ਉਹਦੀ ਬਾਹਲੀ ਲੱਥੀ ਪਿਆਰੇ ਦੀ ਜਵਾਕ ਦਾ ਬੜੀ ਡੰਗ ਲਾਉਣ ਉਹਦੀ ਭਰਾਵਾ। ਮੈਂ ਵੀਡੀਓ ਪਾਤੀ ਉਹਦੀ ਉਵੇਂ ਹੀ।
ਜਾ ਭਰਾਵਾ ਇੱਧਰ ਆਵੇ।
ਦੇ ਭਾਜੀ ਆਵਾਜ਼ ਮੜੀ ਪਿੰਡ 'ਚ ਲਾਓ ਪੇਚਾ।
ਕੋਈ ਚੜਾਉਣ ਨਹੀਂ ਡਿਆ।
ਬਸੰਤ ਲੰਘ ਗਈ, ਆਪਾਂ ਨੂੰ ਚੇਤਾ ਆ ਗਿਆ ਅੱਜ। ਆ ਉੱਚਾ ਕਰ ਤੋੜ ਦਿੰਦੇ ਭਾਜੀ ਹਨਾ। ਤੋੜ ਦੋ, ਤੋੜ ਦੋ। ਬਸੰਤ ਐਂ ਮਨਾਈ ਜਾਂਦੀ ਹੁੰਦੀ ਆ, ਵਧੀਆ ਪ੍ਰਦਰਸ਼ਨ ਹੋ ਜਾਂਦਾ ਲੋਕਾਂ ਦਾ।
ਆਹੋ।
ਜੋਈ ਨੂੰ ਫੜਾ, ਜੋਈ ਨੂੰ।
ਨਹੀਂ, ਉੱਚਾ ਕਰ ਲੈਣਾ, ਜੂਹੀ ਨੂੰ ਫੇਰ ਫੜਾਵਾਂਗੇ, ਜੂਹੀ ਹੱਥ ਦਾ ਉਦਘਾਟਨ ਜੂਹੀ ਤੋਂ ਕਰਾਵਾਂਗੇ ਤੋੜਨ ਵਾਲਾ।
ਚਲੋ ਵੀ ਆ ਜਾਂਦਾ ਈ ਉੱਤੇ ਉੱਡਦਾ। ਉਹਨੂੰ ਪਾੜ ਹੀ ਦਿੱਤਾ ਵਿਚਾਰੇ ਨੂੰ।
ਤਲਾਵਾ ਪਾ ਦੇ।
ਖਿੱਚਾ ਮਾਰ, ਟੁੱਟ ਹੀ ਗਿਆ। ਤੋੜਤੀ ਡੋਰ। ਦਿਲ ਵੇਖ ਆਪਣੇ ਤੂੰ। ਕਿੱਥੇ ਗੁੱਡੇ ਨਿੱਕੇ ਲੁੱਟੀ ਦੇ ਸੀ, ਕਿਉਂ ਤੋੜੀ ਦੇ ਆ।
ਪਾ ਕੇ ਕੀ ਕੱਟਣੇ ਹੋ ਗਏ?
ਨਿੱਕੇ ਨੂੰ ਬੜੇ ਲੁੱਟੀ ਦੇ ਗੁੱਡੇ ਆ ਨਾ। ਇੰਨੇ ਇਕੱਠੇ ਕਰ ਲਏ, ਬਸੰਤ ਲੰਘ ਗਏ ਨਹੀਂ, ਫਿਰ ਉਹ ਵੀ ਰੱਖੀ ਰੱਖਣੇ।
ਮੈਂ ਕੋਠੇ ਤੋਂ ਉਹ ਚੱਕ, ਉਹਨਾਂ ਦੇ ਘਰੇ ਮਾਰਿਆ ਹੀ ਚੱਕਿਆ ਜਾਂਦਾ ਹੀ ਆ, ਜਾਂਦਾ ਆ ਗਿਆ ਈ ਸੱਜੇ ਸੱਜੇ, ਥੱਲੇ ਥੱਲੇ।
ਥੱਲੇ ਥੱਲੇ।
ਆ ਜਾਂਦਾ ਈ।
ਥੱਲੇ ਹੀ ਗਿਆ ਭਾਜੀ।
ਆ ਗਿਆ ਈ ਥੱਲੇ।
ਲਓ ਵੀ ਮਿੱਤਰੋ, ਆ ਚੁੱਕੇ ਆਂ।
ਆ ਗਏ ਜੀ, ਆ ਗਏ, ਘਰੇ ਆ ਗਏ ਜੀ।
ਆ ਚੁੱਕੇ ਜੀ, ਆ ਗਏ ਜੀ, ਆ ਗਏ, ਘਰੇ ਆ ਗਏ।
ਛੇਤੀ ਆ ਗਏ ਭੈਣ ਜੀ।
ਕੀ ਆ ਭਰਾ ਜੀ?
ਛੇਤੀ ਆ ਗਏ।
ਤੇ ਹੋਰ ਛੇਤੀ ਆ ਹੀ ਜਾਣਾ ਸੀ।
ਗੱਡੀ ਬਹੁਤ ਭਜਾਉਂਦੇ ਤੁਸੀਂ ਪਰ।
ਕਿਉਂ, ਅਸੀਂ ਤਾਂ ਭਜਾਈ ਨਹੀਂ ਜੀ।
ਇਹ ਨਹੀਂ ਗੱਲਾਂ ਚੰਗੀਆਂ ਤੁਹਾਡੀਆਂ।
ਕਿਉਂ, ਤੇ ਅਸੀਂ ਕਿਹੜੀ ਭਜਾਈ ਹੈ? ਤੁਹਾਡੇ ਨਾਲ ਹੀ ਬਰਾਬਰ ਤੇ ਆਏ ਆ।
I don't like this.
ਓਨੀ ਤੁਸੀਂ ਭਜਾਈ ਹੈ ਤੇ ਓਨੀ ਅਸੀਂ ਭਜਾਈ ਹੈ।
I don't like this drive. ਲੈ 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 ਲੈ, ਆ ਗਈ ਆ ਗਈ, ਲੈ ਲੈ, ਕਿਵੇਂ ਖੁਸ਼ ਹੋਏ ਹੁਣ।
ਹੋਰ ਇਹ ਰੇਸ ਲਾਉਂਦਾ ਹੋਣਾ ਵਾ ਵੀ ਵਧਾਈਆਂ ਵੀ ਅਸੀਂ ਅੱਗੇ ਨਿਕਲ ਗਏ, ਅਸੀਂ ਅੱਗੇ ਨਿਕਲ ਹਾਂ।
ਅਸੀਂ ਤਾਂ ਹੌਲੀ ਹੀ ਜਾਵਾਂ। ਪਰ ਤੁਸੀਂ ਡਰਾਈਵ ਬਹੁਤ ਫਾਸਟ ਕਰਦੇ।
ਅਸੀਂ ਇੰਨੀ ਫਾਸਟ ਵੀ ਨਹੀਂ ਕਰਦੇਗੇ।
ਹਾਂਜੀ ਭੈਣ ਜੀ, ਆ ਗਏ?
ਹਾਂਜੀ ਭਰਾ ਜੀ, ਆ ਗਏ।
ਠੀਕ ਹੈ ਭੈਣ ਜੀ, ਆ ਗਏ।
ਆ ਗਏ, ਆ ਗਏ ਜੀ।
ਆ ਗਏ ਵੀਰ ਜੀ।
ਹੁਣ ਉਹ ਵੇਖ ਪਿਆਰ ਵੇਖ ਤੂੰ ਜਗਨ ਦੇ, ਉਧਰ ਇਹ ਉਧਰ ਸਾਈਡ ਦਾ ਖਾ ਉਧਰ ਇਹ।
ਵੀ ਇੰਨੀ ਦੂਰ ਆ, ਮੈਂ ਵੀ ਦੂਰ ਆ, ਹਰਮਨ ਵੀ ਦੂਰ ਆ।
ਤੇ ਨਹੀਂ, ਇਹ ਮੇਰੇ ਪਤਾ ਉਹ ਐ ਰੋਣਾ ਆ ਗਿਆ, ਬੂਹੇ ਦੇ ਅੱਗੋਂ ਨਹੀਂ ਲੰਘੇ। ਅੱਛਾ। ਤੇ ਉਹ ਇੱਕੇ ਦਮ ਮੇਰੇ ਇੰਨੇ ਹੌਲ ਬਹਿਣਾ, ਮੈਨੂੰ ਰੁਕਿਆ ਹੀ ਨਹੀਂ ਗਿਆ।
ਫੇਰ ਉਹ ਵੀ, ਫੇਰ ਉਹ ਵੀ, ਚੱਕ ਚੱਕ ਵੀ ਰੋਪੀ ਫੇਰ ਆਉਂਦੇ ਸੀ। ਉਹ ਵਿਆਹ ਰੋਪੀ ਉਹ।
ਉਹਨਾਂ ਦੇ ਘਰ ਪਰ ਜੀ ਬੜੇ ਚੰਗੇ।
ਆਓ ਲੈ, ਆਓ ਲੈ, ਆ ਲੈ, ਆ ਲੈ।
ਵੀ ਇਹ ਰੋਂਦੀ ਆ ਵੀ ਮੈਨੂੰ ਕਿਉਂ ਲੈ ਕੇ ਆਏ। ਹਾਂ, ਸੱਚੀ ਗੱਲ ਦੱਸ ਦੇ।
ਓ ਈ ਜੀ, ਓ ਈ।
ਜੀ ਗੁਰਪਾਲ ਜੀ।
ਤੁਸੀਂ ਮੇਰਾ ਬੈਗ ਲੈ ਕੇ ਆਉਂਗੀ ਸਨੋਵਰ?
ਕਹਿੰਦੇ
ਗੁਰਪਾਲ, ਤੁਸੀਂ ਮੇਰਾ ਬੈਗ ਲੈ ਕੇ, ਉਹ ਕਹਿੰਦਾ ਆਪੇ ਲੈ ਆ।
ਤੇ ਉਹ ਕਹਿੰਦਾ ਲੈ ਆਉਂਦਾ ਜੀ।
ਨਹੀਂ, ਉਹ ਕਹਿੰਦਾ ਹਾਂ ਤੁਸੀਂ ਆਪੇ ਹੀ ਕਿਹਾ ਸੀਗਾ, ਮੈਂ ਪਰਸ ਲੈ ਕੇ ਥੱਲੇ ਆ ਗਈ।
ਮੈਂ ਸਨੋ ਨੇ ਇਹ ਗੱਲ ਕਹੀ, ਵੇਖ ਲੈ ਕਿੰਨੀ ਰਿਸਪੈਕਟ ਇਹਨੂੰ, ਆਪਾਂ ਤੂੰ ਤੂੰ ਉੱਥੇ ਤੁਸੀਂ ਹੋਣ ਲੱਗ ਪਈ ਇਹਨੂੰ ਹਨਾ।
ਕਹਿੰਦਾ ਉਹ ਨਹੀਂ ਕਦੇ ਤੂੰ, ਉਹਨਾਂ ਨੇ ਨਹੀਂ ਤੂੰ ਕਿਹਾ ਕਦੇ ਵੀ।
ਵਧੀਆ।
ਉਹਨਾਂ ਨੇ ਆਏ ਆਏ
ਮੈਂ ਆਸੀ ਕਰ।
ਆਏ ਨੀ ਸਰੋਵਰ, ਆਏ ਨੀ।
ਮੈਂ ਤਾਂ ਉਹਨਾਂ ਨੂੰ ਤੁਸੀਂ ਕਹਿਣਾ ਹੀ ਕਹਿਣਾ ਹਨਾ, ਉਹ ਵੀ ਅੱਗੋਂ ਮੈਨੂੰ ਤੁਸੀਂ।
ਸਹੀ ਗੱਲ ਆ।
ਕਰਮਾਂ ਨਾਲ ਮਿਲਦੇ ਆ।
ਸਹੀ ਗੱਲ ਆ।
ਹੈ ਉਹੀ ਵੀ ਕਰਮਾਂ ਨਾਲ ਮਿਲਦੇ।
ਆਓ ਲੈ ਆਵਣ, ਵਾਕਈ ਯਕੀਨ ਨਹੀਂ ਹੁੰਦਾ ਪਿਆ।
ਪਰਸੋਂ ਭੇਜਿਆ, ਅੱਜ ਹੀ ਲੈ ਹਨਾ, ਇਹ ਪਰਸੋਂ ਗਈ।
ਪਰ ਤਾਂ ਭੇਜੀ ਸੀ, ਮਾਂ ਤਾਂ ਭੇਜੀ, ਫੇਰ ਆ ਗਈ ਆ ਇਹ।
ਕੋਈ ਨਾ, ਆਪਾਂ ਪਰਸੋਂ ਫੇਰ ਭਜਾ ਦਾਂਗੇ।
ਹਾਂ, ਮਾਂ ਤਾਂ ਭੇਜੀ ਸੀ, ਮਾਂ ਫੇਰ ਆ ਗਈ ਆ।
ਇਹ ਪਰਸੋਂ ਭੇਜੀ ਤਾਂ ਫੇਰ ਆ ਗਈ, ਆਪਾਂ ਪਰਸੋਂ ਫੇਰ ਭਜਾ।
ਪਰਸੋਂ ਫੇਰ ਭਜਾ ਦੇਣਾ ਤੁਸੀਂ ਮੈਨੂੰ, ਇੱਕ ਦਿਨ ਲਈ ਆਈ ਆ ਮੈਂ।
ਬਸ ਕਰ ਲੈ ਜਿਹੜੇ ਹਾਰ ਸ਼ਿਕਾਰ ਕਰਨੇ ਸੀ ਤੂੰ ਆ।
ਗੁੱਗੂ ਇੱਧਰ ਦੇਖ, ਦੂਰੇ ਦੂਰੇ ਗੁੱਗੂ।
ਬਾਹਰ ਨਾ ਚੱਲ ਚੁਲ ਜੀ ਕਿਤੇ ਇੱਧਰ, ਇਸ ਡਰਾਈਵਰ ਨੇ ਵੀ ਛੱਡ ਦੇ ਤੇ ਫੇਰ ਆ ਰਾ।
ਮੇਰੇ ਉਹ ਜੀ ਨੇ।
ਲਓ ਜੀ।
ਇਹ ਉਹ ਉੱਥੋਂ ਲੈ ਕੇ ਆਇਆ।
ਵਾਹ ਜੀ ਵਾਹ, ਇਹਦੇ ਉਹ ਜੀ ਨੇ।
ਚੇਨ ਆ ਨਾ, ਉਹ ਉੱਥੋਂ ਲੈ ਕੇ ਆਇਆ।
ਅੱਛਾ, ਬਾਹਰੋਂ ਲੈ ਕੇ ਆਏ ਨੇ।
ਸਾਰਾ ਕੁਝ ਬਾਹਰ ਲਾ ਆਪਾਂ ਨਾ।
ਸਨੋਵਰ ਸਨੋਵਰ ਬਾਹਰੋਂ ਲੈ ਕੇ ਆਏ। ਉਹ ਵਾਹ, ਉਹ ਵੀ ਆ ਗਏ ਭਾਈ, ਭਾਜੀ ਵੀ ਆ ਗਏ, ਭਾਜੀ ਵੀ ਆ ਗਏ, ਭਾਜੀ ਵੀ ਆ ਗਏ।
ਨਹੀਂ, ਕੁੰਡੀ ਲਗਾਇਆ।
ਹਾਂਜੀ, ਨਾ ਜੀ ਨਾ।
ਨਾ ਜੀ ਨਾ।
ਬਾਹਰ ਕੀ ਵੀ।
ਨਾ ਨਹੀਂ ਮੰਮੀ।
ਮੇਰੇ ਪਿੱਛੇ ਲੱਗਾ ਤੂੰ ਵੀ। ਵਾਹ, ਨੱਤੀਆਂ ਵਾਲਾ ਮੁੰਡਾ ਸਾਡਾ ਆ ਗਿਆ, ਨੱਤੀਆਂ ਵਾਲਾ ਮੁੰਡਾ, ਸਨੈਪਚੈਟ ਆਈਡੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਆ ਗਏ ਭੈਣ ਨੂੰ ਮਿਲਣ, ਪੈਰੀ ਹੱਥ ਲਾਉਂਦੇ ਹੋਏ।
ਹੋਰ ਭੈਣ ਆਈ ਆ, ਵੇਖ ਪੈਰੀ ਹੱਥ।
ਮਿਲੋ ਜੀ ਮਿਲੋ।
ਲੈ ਕੇ ਨਹੀਂ ਗਏ ਮੈਨੂੰ ਵੇਲਾ।
ਜਾ ਚੱਲ ਜਾ, ਲੱਤੇ ਖਾਏਗੀ।
ਕਿਉਂਕਿ ਮੇਰਾ ਸੂਟ ਸੋਹਣਾ।
ਲਓ ਦੱਸੋ ਬਈ ਕਮੈਂਟ ਕਰਕੇ, ਅਮਨ ਦਾ ਸੂਟ ਸੋਹਣਾ ਆ?
ਲੈ ਕੇ ਨਹੀਂ ਗਏ ਮੈਨੂੰ ਕਹਿ ਹੁਣ ਇਹਨਾਂ।
ਅਮਨ ਪੜਿਆ
ਲੈ ਕੇ ਨਹੀਂ ਗਏ ਗੁਰਕੀਰਤ ਨੂੰ। ਕੀ ਮੈਸੇਜ ਆਏ ਕਿ ਇਹ ਸੂਟ ਕਿੱਥੋਂ ਬਣਵਾਇਆ?
ਰਿੰਗ ਸਰਮਣੀ ਦੇ ਸੂਟ ਕਿੱਥੋਂ ਬਣਵਾਇਆ ਸੀ?
ਰਿੰਗ ਸਰਮਣੀ ਤੇ ਉਹ ਮੈਂ ਬਣਵਾਇਆ ਸੀ ਜੱਜ ਦੀ ਹੱਟੀ ਤੋਂ।
ਕਿੱਥੋਂ?
ਜੱਜ ਦੀ ਹੱਟੀ ਤੋਂ, ਫਿਰੋਜ਼ਪੁਰ। ਬਹੁਤ ਸੋਹਣਾ ਸੂਟ।
ਸੋਹਣਾ ਹੋ ਜਾਂਦਾ ਨਾ ਬੰਦਾ ਵਿਆਹ ਤੋਂ ਬਾਅਦ।
ਹੈ ਮੈਨੂੰ ਸੋਹਣੀ ਲੱਗੀ। ਤੁਸੀਂ ਰੁਲੀ ਖੁਲੀ ਵੇਖੀ, ਅੱਜ ਮੈਂ ਹਾਰ ਸ਼ਿੰਗਾਰ ਲਾਇਆ।
ਸਾਰੀ ਵਿਚਾਰੀ ਹੋਣ ਹੋਈ।
ਵਾਕਈ ਵਿਆਹ ਤੋਂ ਬਾਅਦ ਬੰਦਾ ਸੋਹਣਾ ਹੋਇਆ, ਮੈਨੂੰ ਵੀ ਪਤਾ ਵਿਆਹ ਤੋਂ ਬਾਅਦ ਕੋਈ ਹੋਰ ਵੀ ਸੋਹਣਾ ਆਇਆ ਸੀ।
ਸੋਹਣਾ ਨਾ ਹੋ ਜਾਂਦੇ ਨਾ ਸੋਹਣੇ ਵਿਆਹ ਤੋਂ ਬਾਅਦ। ਵਾਟਰ ਵਾਟਰ ਲਿਆਓ ਜੀ।
ਵਾਟਰ ਵਾਟਰ। ਹਾਂ ਵੀ ਕਿਵੇਂ ਲੱਗੇ ਕੁੜੀ ਦੇ ਸਹੁਰੇ ਤੈਨੂੰ?
ਵਧੀਆ ਹੈ। ਆਪਾਂ ਹੀ ਵੇਖੇ ਆ ਤੇ ਆਪਾਂ ਹੀ ਵੇਖ ਕੇ ਪਸੰਦ ਕੀਤੇ ਤੇ ਸੋਹਣੇ ਤੇ ਲੱਗਣੇ ਹੀ ਆ।
ਹੁਣ ਅਮਨ ਨੂੰ ਕਿਵੇਂ ਦੇ ਲੱਗੇ ਰਿਵਿਊ?
ਰਿਵਿਊ ਉਹਨੂੰ ਵਧੀਆ ਲੱਗੇ, ਉਹ ਕਹਿੰਦੀ ਜੋ ਕੁਝ ਮੈਂ ਸੋਚਿਆ ਸੀ ਉਦੋਂ ਵੱਧ ਆ।
ਹਾਂ, ਸਰ।
ਮੈਂ ਕਿਹਾ ਸੋਹਣੀ ਤਾਂ ਪਰਸੋਂ ਹੀ ਲੱਗਣ ਲੱਗ ਗਈ ਸੀ।
ਹਾਂ, ਮੈਂ ਉੱਥੇ ਜਾ ਕੇ ਪੁੱਛਿਆ ਕਿੰਨਾ ਕੁ ਰੋਈ, ਉਹ ਕਹਿੰਦਾ ਜਦੋਂ ਅਸੀਂ ਗੱਡੀ 'ਚ ਭਾ ਕੇ ਕਿਲੋਮੀਟਰ ਆਏ ਚੁੱਪ ਕਰ ਗਏ।
ਇਹ ਜਾਣ ਕੇ ਕਰਦੀ ਸੀ ਉੱਤੇ।
ਹਾਂ।
ਇਹਨੂੰ ਪਤਾ ਲੱਗਿਆ ਵੀ ਹੁਣ ਆਪਣੀ ਆਪ ਦੀ ਜੂਹ ਚ ਆ ਗਈ ਮੈਂ।
ਹਾਂ।
ਸੀ ਇਹਨਾਂ ਤੋਂ ਮੈਂ ਚੁੱਪ ਨਹੀਂ ਕਰਾਈ ਜਾਣੀ, ਮੈਂ ਆਪ ਹੀ ਚੁੱਪ ਹੋ ਜਾ।
ਆਪਾਂ ਤਾਂ ਨੇੜੇ ਹੀ ਨਹੀਂ ਆਏ ਭਰਾਵਾ, ਸਾਲਾ ਕਿਤੇ ਹੋਰ ਕਿਤੇ ਮੈਂ।
ਆਪੇ ਹੀ ਇਹ ਆਇਆ ਹੀ, ਮੈਨੂੰ ਕਹਿੰਦਾ ਹੜ ਕੇ ਰੋ ਰੂ ਕੇ ਚੁੱਪ ਕਰਕੇ, ਕਹਿੰਦਾ ਮੈਂ ਤਾਂ ਚੁੱਪ ਹੀ ਨਹੀਂ ਹੋਣਾ। ਇਧਰ ਸਨੋਵਰ ਗਿਆ ਸੀ ਰੋ ਰੋ ਮਰ ਕੇ ਉੱਤੇ।
ਨਹਾਉਂਦਾ ਨਹੀਂ ਧੋਂਦਾ ਨਹੀਂਗਾ।
ਕੌਣ?
ਸਨੋਵਰ।
ਓਈ।
ਖਾਣੇ ਤੇ ਨਹਾਤਾ।
ਸੌ ਲੱਗੇ, ਸੌ ਲੱਗੇ, ਮੈਂ ਜੀ ਨਹੀਂ ਮਰਜੀ ਸੌ ਲੱਗੇ। ਇਹਨੇ ਮੈਨੂੰ ਫੋਨ ਆਇਆ, ਮੈਂ ਕਿਹਾ ਮੈਂ ਇੱਥੇ ਨਾਲ ਲੈਣਾ।
ਓਈ, ਮੈਨੂੰ ਸਭ ਤੋਂ ਜ਼ਿਆਦਾ ਘਾਟਾ ਪਤਾ ਕੀ ਪਿਆ? ਕਿ ਪਿਆ ਇਹ ਵਿਆਹ 'ਚ ਮੇਰੀਆਂ ਸ਼ਰਟਾਂ ਚੋਰੀ ਹੋ ਗਈਆਂ।
ਇਹ ਤਾਂ ਮੰਗਾ ਲੈ ਗਿਆ।
ਨਹੀਂ, ਉਹ ਤਾਂ ਮੈਂ ਜਿਹੜੀਆਂ ਆਪ ਦਿੱਤੀਆਂ।
ਤੂੰ ਸਾਰੀਆਂ ਗੱਲਾਂ ਛੱਡ, ਇੱਧਰ ਵੇਖ ਪਿਆਰ। ਮਾਂ ਨੂੰ ਪਤਾ ਸੀ ਸਾਗ ਪਸੰਦ ਆ ਤੇ ਸਾਗ ਬਣਾਇਆ। ਦੇਖ ਇੱਧਰ ਅੱਜ ਸਾਗ ਬਣਿਆ ਆਉਂਦੀ ਦਾ।
ਅੱਜ ਨਾ ਜਾਇਓ, ਹਨੇਰਾ ਹੋ ਗਿਆ ਹੁਣ।
ਜਿਮ ਲਾਉਣਾ
ਕੱਲ ਨੂੰ ਜਾਇਓ।
ਹੈ।
ਜਿਮ ਲਾਉਣਾ ਆ ਜਾ।
ਹਾਂ, ਅੱਜ ਧੁੰਦ ਪੈ ਜਾਣੀ ਆ।
ਗੱਡੀ, ਹਾਂ ਗੱਡੀ ਲਈ ਆਪਾਂ ਇਸੇ ਕੰਮ ਨੂੰ।
ਨੇੜੇ ਤੇ ਹੈਗਾ।
ਕਿਵੇਂ?
ਹੋਰ।
ਕੱਲ ਉਦੋਂ ਹੀ ਵੱਧ ਪਊਗੀ ਸਾਜਰੀ ਸਾਜਰੀ।
ਨਹੀਂ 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 ਨਹੀਂ, ਕੋਈ ਨਹੀਂ।
ਜਿਆਦੇ ਨੇੜੇ ਆ ਨਾ, ਮੈਂ ਗੱਡੀ ਐ ਸਿੱਖ ਲਈ ਤਾਂ ਆ ਜਾ ਕਰਾਂ, ਮੈਂ ਜਿਮ ਲਾਉਣ ਆ ਜਾ ਕਰੀ ਉੱਥੇ, ਤੈਨੂੰ ਗੱਡੀ ਲੈ
ਹਾਂ।
ਮੇਰਾ ਜੇ ਮੋਤੇ ਲੱਗ ਜਾਣਾ, ਉਹ ਕੋਠੇ ਤੇ ਰਹਿਨੀ ਆ ਮੈਂ ਤਾਂ, ਪੌੜੀਆਂ ਇਦੋਂ ਵੀ ਜ਼ਿਆਦੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ, ਉਤਰਨੀਆਂ ਪੈਂਦੀਆਂ।
ਨਹੀਂ, ਵਧੀਆ ਚੱਲ।
ਚੱਲ ਪਤਲੀ ਹੋ ਜੂਗੀ।
ਪਤਲੀ ਹੋ ਜਾਣਾ ਮੈਂ ਉਹੀ।
ਫਰਕ ਪੈ ਜੂ ਨਾਲੇ। ਲੈ।
ਫਰਕ ਤਾਂ ਵੇਖ ਇੱਧਰ।
ਉਹ ਵੇਖ ਕੀ ਆ, ਪਤਲੀ ਹੋ ਗਈ ਮੈਂ।
ਵੇਖ ਫਰਕ। ਇਹ ਮੈਂ ਮੇਚੇ ਦਾ ਪੂਰੇ ਦਾ ਸੂਟ ਸਵਾਇਆ ਸੀ।
ਰੋਈ ਬਹੁਤ ਆ ਉਦੋਂ, ਸਾਰਾ ਫੈਟ ਜੀ ਨਿਕਲ
ਸਾਰੀ ਫੈਟ ਬਰਨਰ ਲੱਗ ਗਿਆ। ਉਹਨਾਂ ਵਿਚਾਰਿਆਂ ਨੂੰ ਮਿਲਣ ਲਈ ਸਤਿ ਸ੍ਰੀ ਅਕਾਲ ਬੁਲਾਇਆ ਹੋਣੀ ਸੀ। ਨਹੀਂ, ਉਹਨਾਂ ਨੇ ਵੀ ਸਤਿ ਸ੍ਰੀ ਅਕਾਲ ਬੁਲਾ ਗਿਆ।
ਜਾਨੀ ਆ।
ਕੱਪੜੇ ਲਾ ਨਾਲ ਚੱਲ, ਮੱਝਾਂ ਲਗੋਆ ਗੋਆ।
ਗੋਆ ਗੂੜਾ ਸੱਟ ਹੋਣਾ।
ਕੱਪੜੇ ਲਾ ਬਦਲ ਲਾ, ਕਹਿੰਦਾ ਤੇਰਾ ਹੀ ਸਿਰਾ। ਨਾ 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 ਨਾ।
ਗੁੱਗੂ, ਇੱਕ ਗੱਲ ਹੋਰ, ਮੈਂ ਚੁੰਨੀ ਨਹੀਂ ਸੀ ਲੈਂਦੀ, ਮੈਨੂੰ ਸਿਰ ਤੇ ਚੁੰਨੀ ਆ ਲੈਂਦੀ।
ਨਹੀਂ, ਜਿਹੜੀ ਇਹਦੇ ਹੱਥੇ ਗਿੱਜੀਆਂ ਓਏ।
ਚੱਲ ਚੱਲ, ਜਾ ਜਾ ਜਾ, ਚੱਲ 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 ਚੱਲ।
ਚਲੋ ਚਲੋ।
ਮਿਲਣ ਗਈ, ਮਿਲਣ ਗਈ, ਮਿਲਣ ਗਈ ਉਧਰ ਨੂੰ।
ਇੱਧਰ ਨਹੀਂ ਆਈ ਵੀਰੇ, ਉਹ ਬਿੱਲੀ ਵੇ।
ਓ ਕੀ ਗੱਲ ਆ?
ਚਲੋ ਚਲੋ, ਚੱਕੋ ਚੱਕੋ, ਅਮਨ ਜਾ ਰਹੀ ਆ ਆਪਦੇ ਦੂਜੇ ਭਰਾ ਨੂੰ ਮਿਲਣ। ਆ ਗਈ, ਆ ਗਈ ਰਾਜੂ।
ਰਾਜੂ ਵੀਰੇ, ਵੀਰੇ ਸਤਿ ਸ਼੍ਰੀ ਅਕਾਲ। ਵੀਰੇ ਸਤਿ ਸ਼੍ਰੀ ਅਕਾਲ। ਗੁਰਬਾਉ ਕਿੱਥੇ ਆ?
ਦਰਸ਼ਨ, ਉਹ ਭਾਂਡੇ ਲੈਣ ਗਿਆ ਜੀ।
ਅੱਛਾ, ਭਾਂਡੇ ਲੈਣ ਗਿਆ।
ਪੁੱਛ ਲਓ ਭਾਈ, ਕਿਵੇਂ ਦਾ ਲੱਗਾ ਸਹੁਰਾ ਘਰ ਇਹਨੂੰ?
ਹਾਂਜੀ, ਮੱਝਾਂ ਨੂੰ ਹੈਲੋ ਹਾਈ ਕਰ ਲਓ।
ਹਾਏ ਹਾਏ।
ਓ ਆਵੇ ਮੱਝ ਡਿੰਗੀ।
ਉਹ ਇਹ ਮੇਰੀ ਮੱਝ ਸੀਗੀ, ਇਹਨੂੰ ਮੈਂ ਹੀ ਚੋਂਦੀ ਰਹੀ ਆ। ਵੇਲਾ ਪਹਿਲੇ ਨੰਬਰ ਤੇ ਪਤਾ ਲੱਗ ਜਾਂਦਾ ਮੈਂ ਆ ਗਈ।
ਰਾਜੂ, ਪੁੱਛ ਲਓ ਕਿਵੇਂ ਸਹੁਰਾ ਪਰਿਵਾਰ ਕਿਵੇਂ ਭਾਈ?
ਹਾਂਜੀ, ਸੱਚ ਕਿਵੇਂ ਆ ਉਧਰ ਆਪਣੇ?
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਜੋ ਮੈਂ ਸੋਚਿਆ ਵੀ ਨਹੀਂ ਸੀ, ਉਦੋਂ ਵੀ ਵਧੀਆ।
ਚਲੋ ਫਿਰ ਤਾਂ ਬਹੁਤ ਵਧੀਆ।
ਇਹ ਰੋਣੋਂ ਹੀ ਹਟ ਗਈ, ਉਹਨਾਂ ਕਰੇ ਹੱਸੀ ਜਾਂਦੀ ਆ।
ਹੋਰ ਮੈਂ ਰੋਣਾ ਹੀ ਹਟ ਗਈ, ਮੈਂ ਭੁੱਲ ਗਈ ਗੁੱਗੂ ਹੋਣੀ ਵੀ ਹੈਗੇ ਆ। ਨਹੀਂ ਵੀਰੇ, ਉਹ ਤਾਂ ਜਿਹੜਾ ਰਹਿੰਦਾ ਰਹਿੰਦਾ ਹੀ ਆ, ਪਰ ਨਹੀਂ ਜਿਵੇਂ ਵੀ ਆਪਾਂ ਨੂੰ ਇੱਕ ਡਰ ਹੁੰਦਾ ਨਾ ਅਰੇਂਜ ਮੈਰਿਜ 'ਚ, ਉਹ ਚੀਜ਼ ਸੀਗੀ, ਉਹ ਮੇਰਾ ਨਿਕਲ ਗਿਆ ਸਾਰਾ।
ਹਾਂਜੀ, ਹਾਂਜੀ। ਚਲੋ ਵਧੀਆ ਜੀ।
ਉਹ ਬਹੁਤ ਵਧੀਆ ਮੈਨੂੰ ਮਿਲਿਆ ਪਰਿਵਾਰ।
ਚਲੋ ਆਪਣੇ ਪਰਿਵਾਰ ਤਰ੍ਹਾਂ, ਚਲੋ ਵਧੀਆ ਪਰਿਵਾਰ।
ਆਪਣੇ ਪਰਿਵਾਰ ਹੀ ਆ ਸਮਝ ਲਓ, ਇੱਧਰ ਵੀ ਉੱਧਰ ਵੀ ਆ ਸਮਝ ਲਓ ਕੋਲ ਉਵੇਂ ਹੀ ਆ।
ਠੀਕ ਹੈ, ਚਲੋ ਵਧੀਆ।
ਉਹ ਹਾਸਿਆਂ ਵਾਲੇ ਹੀ ਆ ਸਾਰੇ।
ਤੇ ਹੁਣ ਇਹ ਤੋਂ ਬਾਅਦ ਕਿਹਦਾ ਵਿਆਹ ਵੇਖਣਾ ਚਾਹੇਗਾ?
ਗੁੱਗੂ ਦਾ।
ਆਪਣਾ, ਤੁਹਾਡਾ ਜੀ।
ਬਸ।
ਉਹ ਕਹਿੰਦੇ ਆਪਣਾ।
ਕਿੰਨਾ ਕੁ ਰਹਿ ਗਿਆ ਮੱਝਾਂ ਦਾ ਕੰਮ ਜੀ?
ਬਾਈ ਸ਼ੁਰੂ ਹੀ ਕੀਤਾ ਜੀ ਹਜੇ ਤਾਂ।
ਤੇ ਭਾਂਡੇ ਲੈਣ ਵੀ ਗਏ ਚਲੋ ਟਾਈਮ ਨਾਲ। ਮਾੜੀ ਗੱਲ ਆ ਯਾਰ, ਮੈਨੂੰ ਪਤਾ ਲੱਗ ਗਿਆ। ਆ ਜੇਸੀਬੀ ਆ ਗਈ ਆਪਣੀ ਭਾਜੀ ਵਾਲੀ। ਸਾਰਾ ਆਪਾਂ ਇੱਥੇ ਸਦਾ ਕੇ ਨਾ, ਆ ਸਾਰਾ ਪੱਧਰਾ ਪੁੱਧਰਾ ਕਰਾ ਕੇ ਨਾ, ਇੱਕ ਪਾਸੇ ਆਪਣਾ ਆਪਣੇ ਲਈ ਵੀ ਨਵੀਂ ਪੈਲੀ ਚ ਪਾਵਾਂਗੇ।
ਬਸ ਠੀਕ।
ਉਹ ਚ ਤਾਂ ਸੱਟਾਂਗੇ 10 ਟਰਾਲੀਆਂ ਕਿੱਲੇ ਦੀਆਂ।
ਹਾਂ, ਸੱਟਾਂਗੇ ਜੀ ਤੂੰ।
ਭਾਂਡੇ ਭੁੰਡੇ ਕਰ ਲੱਭੇ ਹੋਰ ਕਿ ਨਹੀਂ ਉਹਨਾਂ ਦੇ?
ਹਾਂ, ਜਿਹੜੇ ਉਹ ਤਾਂ ਲੈ ਗਏ ਸਾਰੇ ਸਿਲੰਡਰ ਗਿਣਾ ਕੇ ਮੈਨੂੰ।
ਸਿਲੰਡਰ ਭਰ ਕੇ ਵੀ ਦੇ ਗਿਆ ਆਪਾਂ ਨੂੰ?
ਹਾਂ, ਉਹਨਾਂ ਚ ਕੱਢ ਕੇ ਸਾਰਿਆਂ ਚ ਗੈਸ ਥੋੜੀ ਥੋੜੀ।
ਆਪਣੀ ਕੁੜੀ ਵਿਆਹ ਤੋਂ ਬਾਅਦ 2 ਦਿਨਾਂ ਚ ਸਿਆਣੀ ਹੋ ਗਈ ਹੈ।
ਬਹੁਤ।
ਹੈਂ, ਕਿਵੇਂ ਸਿਰ ਤੋਂ ਚੁੰਨੀ ਨਹੀਂ ਲੈਣ ਦਿੰਦੀ।
ਲੈ।
ਕਿੰਨੀ ਸਿਆਣੀ ਹੋ ਗਈ।
ਵਧੀਆ ਵਾ।
ਅਸੀਂ ਤਾਂ ਪਹਿਲਾਂ ਹੀ ਸਿਆਣੇ ਸੀ, ਅਸੀਂ ਤਾਂ ਜੰਮੇ ਹੀ ਸਿਆਣੇ ਸੀ।
ਨਹੀਂ, ਵਧੀਆ।
ਤੁਸੀਂ ਵੀ ਆ ਜਾਓ ਜੀ ਵਲੌਗ।
ਮੈਂ ਤਾਂ ਭਾਈ ਵਾਲੀ ਗੱਲ, ਭਾਈ ਕਹਿੰਦਾ ਕਿੱਥੇ?
ਆ ਵੇਖੀ।
ਮੈਂ ਪੈਲਸ, ਕਹਿੰਦਾ ਬੁੜੀਆਂ ਦੇ ਇੱਥੇ ਛੱਡ ਕੇ।
ਇਹ ਆਪ ਵਿਚਾਰਾ ਸੇਮ ਤੇ ਪਹੁੰਚ ਗਿਆ, ਮੈਨੂੰ ਤਾਂ ਨਾ ਹੁਣ ਉੱਥੇ ਅਮਨ ਦੀ
ਮੈਨੂੰ ਪਤਾ ਕੀ ਕਹਿੰਦਾ ਭਾਜੀ? ਕਹਿੰਦਾ ਕੰਬਲ 'ਚ ਪਏ ਗੱਡੀ ਤੇ ਛੱਡਿਆ। ਇੱਕ ਉੱਥੇ ਗੱਡੀਆਂ ਬੜੀਆਂ ਖੜੀਆਂ, ਮੈਂ ਉਲਝ ਜੇ ਗਿਆ। ਮੈਨੂੰ ਮੈਂ ਕਿਹਾ ਗੱਡੀ ਦੇ ਪਿੱਛੇ ਕੰਬਲ ਪਏ, ਮੈਂ ਇਕੱਲਾ ਹੀ ਗਿਆ ਜਾ। ਕਹਿੰਦਾ ਕਿੱਥੇ? ਮੈਂ ਇੱਥੇ। ਕਹਿੰਦਾ ਬੁੜੀਆਂ ਦੇ ਘਰੇ ਛੱਡ ਗਿਆ।
ਆਪਣੇ ਬਿਸਤਰੇ ਚੋਰੀ ਹੋ ਗਏ ਆ।
ਹਾਂ, ਬਿਸਤਰੇ ਚੋਰੀ ਹੋ ਗਏ ਆ।
ਗੱਦੇ।
ਭਾਂਡੇ ਚੋਰੀ ਹੋ ਗਏ ਆ, ਗੱਦੇ ਚੋਰੀ ਹੋ ਗਏ ਆ।
ਚੋਰੀ ਕਿਤੇ ਲੱਭਣ ਨਹੀਂ ਦਿੰਦੇ ਕਿਤੇ, ਸਮਝੋ ਬਾਹਰ ਆ ਕਿੱਥੇ ਚਲ ਗਿਆ।
ਪਤੀਲੇ ਪਤੂਲੇ ਕੌਣ ਲੈ ਗਿਆ ਏਡੇ ਏਡੇ ਵੱਡੇ ਭਾਂਡੇ ਸਾਡੇ ਚੱਕ ਕੇ?
ਹਾਂ।
ਪਰ ਉਹੀ ਗੱਲ ਆ, ਸਾਨੂੰ ਨਾ ਕਮਲੇ ਬਣਾਉਂਦੇ ਲੋਕੀ।
ਪਰ ਇੱਕ ਸਾਲਾ ਐਡਾ ਘਰ ਆ, ਸਮਝ ਤਾਂ ਕਿੱਥੇ ਗੇੜਾ ਵੱਜਦਾ ਉਧਰ ਤਾਂ ਮੈਂ ਮਹੀਨੇ ਬਾਅਦ ਜਾਣਾ ਪੈਂਦਾ ਉਹ ਗੋਠੇ ਚ ਤਾਂ।
ਨਹੀਂ ਜਾਣਾ ਹੁਣ ਉਧਰ ਸ਼ੈੱਡ ਸ਼ੁਰੂ ਆ।
ਨਹੀਂ ਸੱਚੀ ਇੰਨਾ ਕੋ ਚੱਕਿਆ ਗਿਆ?
ਗਾਵਾਂ ਦਾ ਸ਼ੈੱਡ ਸ਼ੁਰੂ ਆ ਹੁਣ।
ਚੱਲ ਕੋਈ ਨਹੀਂ, ਇੰਨੇ ਦਾ ਨਹੀਂ ਕੋਈ ਚੱਕਰ।